ਸ੍ਰੀ ਲਾਲ ਚੰਦ ਕਟਾਰੂਚੱਕ ਜੀ ਨੇ ਸਾਨੂੰ ਦੋ ਲੱਖ ਰੁਪਏ ਦਾ ਸਾਡੀ ਪੰਚਾਇਤ ਨੂੰ ਚ- ਚੈੱਕ ਦਿੱਤਾ ਹੈ, ਕਿਉਂਕਿ ਸਾਡੇ ਪਿੰਡ ਦੀ ਵਾਟਰ ਸਪਲਾਈ ਦੀਆਂ ਪਾਈਪਾਂ ਜਿਹੜੀਆਂ ਕਾਫੀ ਲੀਕੇਜ ਸੀ।
ਸਾਡੇ ਲਈ ਦੋ ਲੱਖ ਰੁਪਈਆ ਜਿਹੜੀ ਸਾਡੀ ਗਲੀਆਂ ਨਾਲੀਆਂ ਵਾਸਤੇ ਸਭ ਨੇ ਦਿੱਤਾ ਹੈ ਤੇ ਜਿਹੜਾ ਛੇ ਲੱਖ ਰੁਪਈਆ ਸਾਡੀ ਛੱਪੜ ਦੇ ਨਿਕਾਸ ਲਈ ਦਿੱਤਾ ਹੈ।
ਰਿਕੁਆਇਰਮੈਂਟ ਜਿਹੜੀ ਸਾਡੀ ਸੀਗੀ ਕਮਿਊਨਿਟੀ ਹਾਲ ਜੰਝ ਘਰ ਦੀ ਸੀ, ਸੱਤ ਲੱਖ ਉਹਦੇ ਵਾਸਤੇ ਦਿੱਤਾ ਹੈ ਔਰ ਵਾਟਰ ਸਪਲਾਈ ਦੇ ਵਾਸਤੇ ਡੇਢ ਲੱਖ ਦੀ ਜਿਹੜੀ ਰਾਸ਼ੀ ਹੈ ਉਹ ਸਾਡੇ ਚੋਹਾਣਾ ਪਿੰਡ ਨੂੰ ਅਲਾਟ ਕੀਤੀ ਹੈ ਜੀ।
ਜਿਹੜੀਆਂ ਪਿਛਲੇ ਸਮੇਂ ਦੇ ਦੌਰਾਨ ਡਿਮਾਂਡਾਂ ਤੁਹਾਡੇ ਕੋਲ ਸਾਨੂੰ ਮਿਲਦੀਆਂ ਰਹੀਆਂ ਨੇ, ਕਿਸੇ ਦੇ ਪਿੰਡ 'ਚ ਕੋਈ ਛੱਪੜ ਦਾ ਨਿਕਾਸੀ ਨਹੀਂ ਹੋਈ, ਕਿਤੇ ਕੋਈ ਗਲੀ ਦਾ ਮਸਲਾ, ਕਿਤੇ ਵਾਟਰ ਸਪਲਾਈ ਦੀ ਦਿੱਕਤ ਹੈ, ਕੋਈ ਪਾਈਪਲਾਈਨ ਪਾਣੀ ਹੈ, ਗੰਦੇ ਨਾਲੇ ਦਾ ਮਸਲਾ, ਕਿਤੇ ਕੋਈ ਐਸਸੀ ਜੰਝ ਘਰ ਟੁੱਟਿਆ, ਖੰਡਰ ਬਣਿਆ, ਤੁਸੀਂ ਦੱਸਦੇ ਹੋ ਮੈਨੂੰ ਜਦੋਂ ਮੈਂ ਪਿੰਡਾਂ 'ਚ ਜਾਂਦਾ, ਤੇ ਉਹ ਹਰ ਗੱਲ ਜਿਹੜੀ ਤੁਸੀਂ ਦੱਸਦੇ ਹੋ ਉਹ ਅਸੀਂ ਦਿਲ ਔਰ ਦਿਮਾਗ 'ਚ ਫਿੱਟ ਕਰ ਲੈਂਦੇ ਹਾਂ ਵੀ ਇਹ ਕੰਮ ਫਲਾਣੇ ਪਿੰਡ 'ਚ ਦੱਸਿਆ ਸੀ ਤੇ ਅਸੀਂ ਉਹ ਕਰਨਾ। ਦੋ ਕਰੋੜ ਰੁਪਈਆ ਤੁਹਾਨੂੰ ਜਿਹੜਾ ਅਸੀਂ ਦੇਣਾ ਇੱਥੇ ਵੱਖ-ਵੱਖ ਕੰਮਾਂ ਦੇ ਲਈ। ਮੈਨੂੰ ਪਤਾ ਤੁਸੀਂ ਸਾਰੇ ਇਮਾਨਦਾਰੀ ਨਾਲ ਕੰਮ ਕਰਦੇ ਹੋ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਪੈਸੇ ਦੀ, ਫੰਡ ਦੀ ਦਿੱਕਤ ਨਹੀਂ। ਟਾਈਮ ਟਾਈਮ ਸਾਰਿਆਂ ਨੂੰ ਮਿਲ ਜਾਣਾ। ਢਾਈ ਕਰੋੜ ਰੁਪਈਆ ਹੋਰ ਆ ਰਿਹਾ ਥੋੜ੍ਹੇ ਦਿਨਾਂ ਤੱਕ, ਦੋ ਕਰੋੜ ਅੱਜ ਹੈ, ਢਾਈ ਕਰੋੜ ਰੁਪਈਆ ਰੰਗਲੇ ਪੰਜਾਬ ਦਾ ਆ ਰਿਹਾ, ਜ਼ਿਲ੍ਹਾ ਪਰਿਸ਼ਦ ਵਾਲਾ ਉਹ ਵੀ ਪੈਸੇ ਆ ਜੇ, ਪੰਜ ਛੇ ਸੱਤ ਕਰੋੜ ਰੁਪਈਆ ਮਤਲਬ ਮਿਲ ਜਾਣਾ। ਸੋ ਮੇਰਾ ਵੀ ਇੱਕ ਕਰੋੜ ਰੁਪਈਆ ਵੱਖਰਾ ਮੇਰੀ ਗ੍ਰਾਂਟ ਹੈ। ਤੇ ਅਸੀਂ ਕਦੀ ਵੀ ਕਿਸੇ ਸਰਪੰਚ ਕੋਲ, ਕਦੀ ਬੀਡੀਓ ਕੋਲ, ਕਦੀ ਕੋਈ ਤਹਿਸੀਲਦਾਰ ਕੋਲ, ਕਦੀ ਕੋਈ ਚਾਹ ਦਾ ਘੁੱਟ ਨਹੀਂ ਪੀਂਦਾ। ਕੋਈ ਸਰਪੰਚ ਨਹੀਂ ਕਹਿ ਸਕਦਾ ਕਿ ਮੇਰੇ ਕੋਲ ਪੰਜ ਰੁਪਈਏ ਕਿਸੇ ਨੇ। ਸੋ ਤੁਹਾਡਾ ਪੈਸਾ, ਲੋਕਾਂ ਦਾ ਪੈਸਾ ਲੋਕਾਂ 'ਚ ਲੱਗੇ। ਜਿਹੜਾ ਸਰਪੰਚ ਕਹੇਗਾ ਵੀ ਮੈਂ ਖਾਤਾ ਖਾਲੀ ਕਰਤਾ ਜੀ, ਉਹਨੂੰ ਪੈਸੇ ਪਹਿਲੋਂ ਮਿਲਣਗੇ, ਜਿੰਨੇ ਖਰਚ ਲਓ। ਸੋ ਤੁਹਾਡਾ ਧੰਨਵਾਦ, ਸ਼ੁਕਰੀਆ।